hallelujah. ਸਾਰਿਆਂ ਨੂੰ ਪਿਆਰੀ ਭਰੀ ਜੈ ਮਸੀਹ ਦੀ। ਖੁਦਾ ਤੁਹਾਨੂੰ ਬਰਕਤ ਦੇਵੇ, ਖੁਦਾ ਤੁਹਾਨੂੰ ਬਲੈਸ ਕਰੇ। ਔਰ ਮੇਰਾ ਵਿਸ਼ਵਾਸ ਹੈ ਕਿ ਤੁਸੀਂ ਯੀਸ਼ੂ ਦੇ ਜਿੰਦਾ ਤੇ ਜਲਾਲੀ ਨਾਂ ਦੇ ਵਿੱਚ ਠੀਕ ਹੋਵੋਗੇ। ਅਸੀਂ ਖੁਦਾ ਦਾ ਸ਼ੁਕਰ, ਖੁਦਾ ਦਾ ਧੰਨਵਾਦ ਕਰਦੇ ਹਾਂ ਅੱਜ ਦੇ ਦਿਨ ਦੇ ਲਈ। ਖੁਦਾ ਨੇ ਅੱਜ ਦਾ ਦਿਨ ਸਾਡੀ ਜ਼ਿੰਦਗੀ ਦੇ ਵਿੱਚ ਦਿੱਤਾ ਕਿ ਅਸੀਂ ਉਹਦਾ ਸ਼ੁਕਰ, ਉਹਦਾ ਧੰਨਵਾਦ ਕਰੀਏ। ਹੇ ਮੇਰੀ ਜਾਨ, ਤੂੰ ਆਪਣੇ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਨੂੰ ਮੁਬਾਰਕ ਆਖ। ਹੇ ਮੇਰੀ ਜਾਨ, ਤੂੰ ਆਪਣੇ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਨੂੰ ਮੁਬਾਰਕ ਆਖ, ਕਿਉਂਕਿ ਉਹ ਜਿੰਦਾ ਤੇ ਜਲਾਲੀ ਖੁਦਾ ਹੈ, ਕਿਉਂਕਿ ਉਹ ਜਿੰਦਾ ਤੇ ਜਲਾਲੀ ਖੁਦਾ ਹੈ, ਤੇ ਉਸੇ ਦਾ ਹੀ ਨਾਮ ਪਵਿੱਤਰ ਸਦਾ ਹੈ, ਤੇ ਉਸੇ ਦਾ ਹੀ ਨਾਮ ਪਵਿੱਤਰ ਸਦਾ ਹੈ। ਹੇ ਮੇਰੀ ਜਾਨ, ਉਹ ਤੇਰੇ ਸਾਰੇ ਪਾਪਾਂ ਨੂੰ ਮਿਟਾਉਂਦਾ ਹੈ। ਹੇ ਮੇਰੀ ਜਾਨ, ਉਹ ਤੇਰੇ ਸਾਰੇ ਪਾਪਾਂ ਨੂੰ ਮਿਟਾਉਂਦਾ ਹੈ ਤੇ ਤੈਨੂੰ ਸਾਰੇ ਰੋਗਾਂ ਤੋਂ ਬਚਾਉਂਦਾ ਹੈ, ਤੈਨੂੰ ਸਾਰੇ ਰੋਗਾਂ ਤੋਂ ਬਚਾਉਂਦਾ ਹੈ, ਤੈਨੂੰ ਸਾਰੇ ਰੋਗਾਂ ਤੋਂ ਮੇਰਾ ਯੀਸ਼ੂ ਨਾਸਰੀ ਹੀ ਬਚਾਉਂਦਾ ਹੈ। ਤੈਨੂੰ ਉਹ ਚੰਗੀਆਂ ਚੀਜ਼ਾਂ ਤੇ ਤੇਰੀ ਉਮਰ ਦੇ ਵਿੱਚ ਵਾਧਾ ਕਰਦਾ ਹੈ। ਤੈਨੂੰ ਉਹ ਚੰਗੀਆਂ ਚੀਜ਼ਾਂ ਤੇ ਤੇਰੀ ਉਮਰ ਦੇ ਵਿੱਚ ਉਹ ਵਾਧਾ ਕਰਦਾ ਹੈ ਤੇ ਤੇਰੀ ਜ਼ਿੰਦਗੀ ਦੇ ਵਿੱਚ ਉਹ ਖੁਸ਼ੀਆਂ ਲਿਆਉਂਦਾ ਹੈ। ਤੇਰੀ ਜ਼ਿੰਦਗੀ ਦੇ ਵਿੱਚ ਉਹ ਖੁਸ਼ੀਆਂ ਲਿਆਉਂਦਾ ਹੈ। ਸਭ ਦੁਖੀਆਂ ਤੇ ਕੰਗਾਲਾਂ ਉੱਤੇ ਮੇਰਾ ਯੀਸ਼ੂ ਕਰਦਾ ਦਇਆ ਹੈ। ਸਭ ਦੁਖੀਆਂ ਤੇ ਕੰਗਾਲਾਂ ਉੱਤੇ ਮੇਰਾ ਯੀਸ਼ੂ ਕਰਦਾ ਦਇਆ ਹੈ। ਹੇ ਮੇਰੀ ਜਾਨ, ਤੂੰ ਆਪਣੇ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਨੂੰ ਮੁਬਾਰਕ ਆਖ, ਕਿਉਂਕਿ ਉਸੇ ਦਾ ਹੀ ਨਾਮ ਪਵਿੱਤਰ, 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 ਪਵਿੱਤਰ ਸਦਾ ਹੈ, ਸਦਾ ਹੈ। ਗੋਡ ਬਲੈਸ you ਸਾਰਿਆਂ ਨੂੰ। ਜੈ ਮਸੀਹ।